ਹਰਿ ਹਰਿ ਬੂੰਦ ਭਏ ਹਰਿ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਾਤੀ। ਹਰ ਹਰ ਕਿਰਪਾ ਕਰੋ ਪ੍ਰਭੂ ਆਪਣੀ, ਮੁਖ ਦੇਉ ਹੋ ਹਰ ਨਿਮਖਾਤੀ।
ਹਾਂਜੀ, ਤੇ ਇਹਨਾਂ ਪਹਿਲੀਆਂ ਤੁਕਾਂ 'ਚ ਮਤਲਬ ਅ, ਗੁਰੂ ਸਾਹਿਬ ਇੱਕ ਬੜੇ ਪਿਆਰੀ, ਬੜੀ ਨਿਮਰਤਾ ਵਾਲੀ ਅਰਦਾਸ ਕਰ ਰਹੇ ਨੇ।
ਹੂੰ ਉਹ ਕਹਿ ਰਹੇ ਨੇ, ਹੇ ਮੇਰੇ ਹਰੀ, ਹੇ ਮੇਰੇ ਸੁਆਮੀ, ਮੈਂ ਤਾਂ ਉਸ ਪਪੀਹੇ, ਉਸ ਚਾਤ੍ਰਿਕ ਵਾਂਗ ਹਾਂ ਜਿਹੜਾ ਬੱਦਲ ਦੀ ਇੱਕ ਖਾਸ ਬੂੰਦ, ਸਵਾਂਤੀ ਬੂੰਦ ਲਈ ਤਰਸਦਾ ਹੈ, ਵਿਲਕਦਾ ਹੈ, ਬਹੁਤ ਬੇਚੈਨੀ ਨਾਲ ਪੁਕਾਰਦਾ ਹੈ, ਬਿਲ ਬਿਲਾਤੀ।
ਅੱਛਾ।
ਤੇ ਮੇਰੇ ਲਈ ਉਹ ਬੂੰਦ ਕੀ ਹੈ? ਤੇਰਾ ਨਾਮ। ਹੇ ਹਰੀ ਪ੍ਰਭੂ, ਮਿਹਰ ਕਰ, ਆਪਣੀ ਕਿਰਪਾ ਕਰ ਤੇ ਅੱਖ ਦੇ ਇੱਕ ਫੋਰ ਜਿੰਨੇ ਸਮੇਂ ਲਈ, ਇੱਕ ਨਿਮਖ ਲਈ ਹੀ ਸਹੀ।
ਹਾਂਜੀ, ਬਸ ਥੋੜੇ ਜਿਹੇ ਸਮੇਂ ਲਈ।
ਹਾਂ, ਬਸ ਥੋੜੇ ਜਿਹੇ ਸਮੇਂ ਲਈ ਮੇਰੇ ਮੂੰਹ ਵਿੱਚ ਆਪਣੇ ਨਾਮ ਦੀ ਉਹ ਬੂੰਦ ਪਾ ਦੇ। ਇਹ ਮਤਲਬ ਇੱਕ ਡੂੰਘੀ ਤੜਪ ਦਾ ਇਜ਼ਹਾਰ ਹੈ।
ਇਹ ਜਿਹੜਾ ਚਾਤ੍ਰਿਕ ਦਾ ਰੂਪਕ ਹੈ, ਇਹ ਬਹੁਤ ਅ, ਕੀ ਕਹਿੰਦੇ ਨੇ, ਪ੍ਰਭਾਵਸ਼ਾਲੀ ਹੈ। ਸਿਰਫ ਪਿਆਸ ਨਹੀਂ।